ਲਓ ਜੀ ਸੱਜਣੋ, ਅੱਜ ਲੈ ਕੇ ਆ ਗਏ ਤੁਹਾਡੇ ਵਾਸਤੇ 5204 JOHN DEERE। ਤੇ ਕੰਡੀਸ਼ਨ ਪੱਖੋਂ ਐਨ ਪੂਰਾ ਸਾਫ਼ ਆ। ਇੱਥੋਂ ਪਹਿਲਾਂ ਤਾਂ ਇੱਥੋਂ ਦੇਖੋ ਪੈਰਦਾਨ ਜਿੱਥੇ ਵੀ ਜਿੰਨਾ ਰੰਗ ਆ ਸਾਰਾ ਓਰੀਜਨਲ ਹੈ। ਤੇ ਕਿਉਂ ਇੱਥੋਂ ਹੀ ਜ਼ਿਆਦਾ ਪਤਾ ਲੱਗਦਾ ਹੁੰਦਾ, ਕਿਉਂਕਿ ਇੱਥੋਂ ਹੀ ਆਪਾਂ ਚੜ੍ਹਦੇ, ਇੱਥੋਂ ਹੀ ਉਤਰਦੇ ਹੁੰਦੇ ਆ, ਤੇ ਇੱਥੋਂ ਹੀ ਪਤਾ ਲੱਗ ਜਾਂਦਾ ਵੀ ਕਿੰਨਾ ਕੁ ਟਰੈਕਟਰ ਚੱਲਿਆ ਹੋਇਆ। ਗਿਣਤੀ ਦੇ ਘੰਟੇ ਚੱਲਿਆ ਹੋਇਆ ਹੈਗਾ ਇਹ ਵੀ ਟਰੈਕਟਰ। ਤੇ ਜੇ ਹੁਣ ਇਹਦੇ ਆਪਾਂ ਮਾਡਲ ਦੀ ਗੱਲ ਕਰੀਏ, ਮਾਡਲ ਹੈਗਾ 2012 ਤੇ ਮੂਹਰੇ ਖਟੜਾ ਲਿਖਿਆ ਹੋਇਆ ਹੈਗਾ, ਪੀਲੇ ਰੰਗ 'ਚ ਖਟੜਾ ਲਿਖਿਆ ਹੋਇਆ ਹੈਗਾ। ਤੇ ਜਿਨ੍ਹਾਂ ਨੇ ਵੀ ਲੈਣਾ ਹੈਗਾ ਤੇ ਨੰਬਰ ਟਾਈਟਲ ਦੇ ਵਿੱਚ ਦਿੱਤਾ ਹੋਇਆ ਆਪਾਂ। ਤੇ ਹੁਣ ਤੁਹਾਨੂੰ ਕੰਡੀਸ਼ਨ ਪੱਖੋਂ, ਇੰਜਨ ਗੇਅਰ ਪੱਖੋਂ ਇਹ ਪੂਰਾ ਟਰੈਕਟਰ ਆ। ਤੇ ਆ ਜਿੰਨੇ ਵੀ ਇਹ ਨਿਕਲ ਵਗੈਰਾ ਸਾਰਾ ਕੁਝ ਨਾਲ ਦਾ ਆ, ਕਿਸੇ ਪਾਸੇ ਵੀ ਚਾਬੀ ਪਾਨਾ ਨਹੀਂ ਲੱਗਿਆ ਹੋਇਆ ਹੈਗਾ। ਤੇ ਇੰਜਨ ਗੇਅਰ ਦੇ ਟਰੈਕਟਰ ਦੀ ਪੂਰੀ ਗਾਰੰਟੀ ਆ। ਤੇ ਇਹ ਬਾਈ ਕੁਲਵਿੰਦਰ ਕੋਲੇ ਆ, ਜਿਹੜਾ ਫਰਵਾਹੀ ਵਾਲਾ, ਉਹਦੇ ਕੋਲੇ ਆ ਟਰੈਕਟਰ। ਤੇ ਜੇ ਟਾਇਰਾਂ ਦੀ ਗੱਲ ਕਰੀਏ ਤਾਂ ਟਾਇਰਾਂ ਦੇ ਸੀਏਟ ਦੇ ਲੱਗੇ ਹੋਏ ਨੇ, 7.50 ਦੇ ਮੂਹਰਲੇ ਟਾਇਰ ਲੱਗੇ ਹੋਏ ਨੇ, ਨਵੇਂ ਟਾਇਰ ਨੇ। ਪਿਛਲੇ ਵੀ ਟਾਇਰ ਸੀਏਟ ਦੇ ਨੇ 14.9 ਦੇ। ਤੇ ਜੇ ਰਿੰਬਾ ਰੂੰਬਾ ਦਾ ਟਰੈਕਟਰ ਐਨ ਪੂਰਾ ਵਧੀਆ ਸਾਫ਼ ਪਿਆ ਹੈਗਾ, ਮਗਰਾਟਾਂ ਦੇ ਪਿੱਛੋਂ ਵੀ ਐਨ ਟਰੈਕਟਰ ਪੂਰਾ ਚੰਗਾ ਵਧੀਆ ਸਾਫ਼ ਪਿਆ, ਸ਼ੋਰੂਮ ਕੰਡੀਸ਼ਨ ਟਰੈਕਟਰ ਆ। ਤੇ ਪਿੱਛੋਂ ਉੱਪਰੋਂ ਮਗਰਾਟਾਂ ਦੇ ਐਨ ਰੰਗ ਵਗੈਰਾ ਜਿਹੜਾ ਸਾਰਾ ਓਰੀਜਨਲ ਪਿਆ, ਪਿੱਛੋਂ ਵੀ ਰੰਗ ਜਿਹੜਾ ਦੇਖਾ ਲੈਂਕਾਂ ਲੂੰਕਾਂ ਦਾ ਰੰਗ ਪੂਰਾ ਚੰਗਾ ਪਿਆ ਹੈਗਾ। ਕਿਸੇ ਪਾਸੇ ਵੀ ਆ ਦੇਖੋ ਹਿਲਦ ਵਗੈਰਾ ਹੈ ਹੀ ਨਹੀਂ ਕਿਸੇ ਪਾਸੇ ਵੀ। ਤੇ ਚੰਗੀ ਕੰਡੀਸ਼ਨ ਦਾ ਟਰੈਕਟਰ ਆ JOHN DEERE 5204। ਤੇ ਇਹ ਵੀ ਗਿਣਤੀ ਦੇ ਘੰਟੇ ਚੱਲਿਆ ਹੋਇਆ ਹੈਗਾ। ਤੇ ਜਿਨ੍ਹਾਂ ਨੇ ਵੀ ਲੈਣਾ JOHN DEERE 5204, ਤੇ ਨੰਬਰ ਬਾਈ ਦਾ ਟਾਈਟਲ ਦੇ ਵਿੱਚ ਪਾਇਆ ਹੋਇਆ ਹੈਗਾ। ਤੇ JOHN DEERE 2012 ਮਾਡਲ। ਤੇ ਹੁਣ ਜਿਹਦੇ ਡਿਮਾਂਡ ਦੀ ਗੱਲ ਕਰੀਏ 4,55,000, ਤੇ ਮੌਕੇ ਤੇ 4,35,000 ਰੁਪਏ ਦਾ ਬਣ ਜੂ, 20,000 ਰੁਪਏ ਦੇ ਵਿੱਚੋਂ ਡਿਸਕਾਊਂਟ ਹੈ। ਤੇ ਇੱਕ ਟਰੈਕਟਰ ਹੈਗਾ ਜੀ SWARAJ 744 FE, ਤੇ ਇਹ ਹੈਗਾ 2002 ਮਾਡਲ। ਤੇ ਜਿੰਨਾ ਵੀ ਟਰੈਕਟਰ ਆ ਸਾਰਾ ਓਰੀਜਨਲ ਆ, ਸੀਲਡ ਟਰੈਕਟਰ ਆ। ਇਹਦੇ ਵੀ ਪੈਰਦਾਨਾਂ ਤੋਂ ਰੰਗ ਤੋਂ ਜਿਹੜਾ ਪਤਾ ਲੱਗ ਜਾਂਦਾ ਹੈਗਾ। ਟਾਇਰ ਵਗੈਰਾ ਇਹਦੇ ਵੀ ਚੰਗੇ ਪਏ ਨੇ, ਮੂਹਰਲੇ ਹੈਗੇ ਨੇ 60-70 ਪੈਸੇ। ਤੇ ਜੇ ਪਿਛਲੇ ਟਾਇਰਾਂ ਦੀ ਗੱਲ ਕਰੀਏ, ਇਹ ਵੀ ਪਿਛਲੇ ਟਾਇਰ ਵੀ ਹੈਗੇ ਨੇ 60-70 ਪੈਸੇ। ਰਿੰਬਾਂ ਦਾ ਟਰੈਕਟਰ ਪੂਰਾ ਚੰਗਾ ਪਿਆ ਹੈਗਾ, ਮਗਰਾਟਾਂ ਦੇ ਵਿੱਚੋਂ ਟਰੈਕਟਰ ਪੂਰਾ ਐਨ ਪੂਰਾ ਸਾਫ਼ ਪਿਆ। ਤੇ ਆਹ ਜਾਲੀਆਂ ਵਗੈਰਾ ਚੰਗੀਆਂ ਲੱਗੀਆਂ ਹੋਈਆਂ ਨੇ, ਪਿੱਛੋਂ ਵੀ ਟਰੈਕਟਰ ਪੂਰਾ ਚੰਗਾ ਪਿਆ ਕੰਡੀਸ਼ਨ ਪੱਖੋਂ। ਤੇ ਇਹ 'ਤੇ ਸਿਸਟਮ ਵਗੈਰਾ ਲੱਗਿਆ ਹੋਇਆ ਹੈਗਾ, ਡੈਕ ਵਗੈਰਾ ਲੱਗਿਆ ਹੋਇਆ, ਤੇ ਬੈਟਰੀ ਵਗੈਰਾ ਪੂਰੀ ਚੰਗੀ ਆ। ਤੇ ਇਹ ਮਾਡਲ ਹੈਗਾ 2002। ਤੇ ਜਿਨ੍ਹਾਂ ਨੇ ਵੀ ਲੈਣਾ, ਛਤਰੀ ਵਗੈਰਾ ਚੰਗੀ ਲੱਗੀ ਆ, ਛਤਰੀ ਵੀ ਜਿਹੜੀ ਉਹ ਨਾਲ ਦੀ ਲੱਗੀ ਹੋਈ ਆ। ਤੇ ਇਹਦੀ ਡਿਮਾਂਡ ਦੀ ਗੱਲ ਕਰੀਏ ਤਾਂ 2,95,000 ਰੁਪਏ। ਤੇ ਬਾਕੀ ਇਹ ਟਰੈਕਟਰ ਜਿਨ੍ਹਾਂ ਨੇ ਲੈਣਾ ਤਾਂ ਕਰ ਲਿਓ ਬਾਈ ਨਾਲ ਕੰਟੈਕਟ। ਤੇ ਸੋਮਵਾਰ ਨੂੰ ਹੁੰਦੇ ਇਹ ਮੰਡੀ ਦੇ ਵਿੱਚ। ਤੇ ਬਾਕੀ ਜੇ ਉੱਦਾਂ ਕਿਸੇ ਨੇ ਮਿਲਣਾ ਤਾਂ ਬਾਈ ਨਾਲ ਕੰਟੈਕਟ ਕਰ ਲਿਓ ਕੁਲਵਿੰਦਰ ਨਾਲ, ਉੱਪਰ ਨੰਬਰ ਚੱਲੀ ਜਾਂਦਾ। ਤੇ JOHN DEERE 5204 ਤੇ 744 ਬਾਈ ਕੁਲਵਿੰਦਰ ਕੋਲ ਵਿਕਾਊ ਨੇ। ਜੇ ਵਧੀਆ ਲੱਗੇ ਸ਼ੇਅਰ ਜ਼ਰੂਰ ਕਰਨਾ। ਨੰਬਰ ਬਾਈ ਦਾ ਟਾਈਟਲ ਦੇ ਵਿੱਚ ਦਿੱਤਾ ਹੋਇਆ ਹੈਗਾ। ਤੇ ਆਹ 4 ਲੱਖ, ਮਤਲਬ ਇਹਦੇ ਵਿੱਚੋਂ ਟਰੈਕਟਰ ਦੇ ਵਿੱਚੋਂ 20,000 ਰੁਪਇਆ ਡਿਸਕਾਊਂਟ ਆ ਤੇ ਉਹਦੇ ਵਿੱਚੋਂ 10,000 ਰੁਪਇਆ ਡਿਸਕਾਊਂਟ ਆ। ਡਿਮਾਂਡ ਹੈਗੀ ਆ 295 ਤੇ 285 ਦਾ ਟਰੈਕਟਰ ਬਣ ਜੂ। ਜੇ ਵੀਡੀਓ ਵਧੀਆ ਲੱਗੀ ਚੰਗੀ ਤਾਂ ਸ਼ੇਅਰ ਜ਼ਰੂਰ ਕਰਨਾ ਤੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ, ਮਿਹਰਬਾਨੀ।